ਦੇਖੋ, ਜਿਹੜੀ ਨਗਰ ਕੌਂਸਲ ਜੀਰਾ ਆ, ਬੜੀ ਵੱਡੀ ਨਗਰ ਕੌਂਸਲ ਆ। ਇੱਥੇ ਵੇਖੀਦਾ ਸ਼ਹਿਰ ਦੇ ਵਿੱਚ ਬੜੇ ਵਿਕਾਸ ਕਾਰਜ ਜਿਹੜੇ ਅਧੂਰੇ ਪਏ ਸੀ। ਸਾਡੇ ਐਮਸੀ ਸਾਹਿਬਾਨ ਨਰੇਸ਼ ਕਟਾਰੀਆ ਜੀ ਦੇ ਨਾਲ ਆਉਣ ਦੇ ਨਾਲ ਤੇ ਜਿਹੜੀ ਪ੍ਰਧਾਨ ਬਣੇ ਆ ਸਾਡੇ ਭੈਣ ਜੀ ਬੀਬੀ ਸਰਬਜੀਤ ਕੌਰ ਜੀ ਤੇ ਇਹਨਾਂ ਦੇ ਪਤੀ ਨੇ ਸਾਡੇ ਭਰਾ ਜੱਜ ਜੀ ਗੁਰਪ੍ਰੀਤ ਸਿੰਘ ਜੀ, ਇਹਨਾਂ ਦੀ ਬੜੀ ਵੱਡੀ ਦੇਣ ਆ ਵੀ ਅੱਜ ਨਗਰ ਕੌਂਸਲ ਜੀਰਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣ ਗਈ ਆ। ਤੇ ਅੱਜ ਮੈਂ ਵਧਾਈ ਦੇਣ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਗ੍ਰਹਿ ਵਿਖੇ ਇੱਥੇ ਆਇਆ। ਸਾਰੇ ਐਮਸੀ ਸਾਹਿਬਾਨਾਂ ਦਾ ਪਹਿਲਾਂ ਤੇ ਧੰਨਵਾਦ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਜਿਹੜੇ ਪਾਰਟੀ ਦੇ ਵਿੱਚ ਆਏ ਆ, ਚੰਗੀ ਪਾਰਟੀ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ, ਦਿੱਲੀ ਦੇ ਲੋਕ ਖੁਸ਼ ਨੇ, ਕਿਉਂਕਿ ਜੋ ਆਮ ਆਦਮੀ ਪਾਰਟੀ, ਜੋ ਸਾਡੇ ਸੁਪਰੀਮੋ ਕਹਿੰਦੇ ਆ, ਉਹ ਕਰਕੇ ਵਿਖਾਉਂਦੇ ਆ। ਤੇ ਅੱਜ ਇਹ ਮੇਰੇ ਵੀਰ ਗੁਰਪ੍ਰੀਤ ਸਿੰਘ ਜੱਜ ਦੇ ਗ੍ਰਹਿ ਵਿਖੇ ਮੈਂ ਇਹਨਾਂ ਨੂੰ, ਪਰਿਵਾਰ ਨੂੰ, ਸਾਰੇ ਐਮਸੀ ਸਾਹਿਬਾਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਸਾਡੇ ਨਰੇਸ਼ ਕਟਾਰੀਆ ਜੀ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੀ ਨਗਰ ਕੌਂਸਲ ਜੀਰਾ ਦੇ ਵਿੱਚ ਆਪਦੇ ਪ੍ਰਧਾਨ ਬਣ ਗਏ, ਆਪਦੇ ਐਮਸੀ ਸਾਹਿਬਾਨ ਇਹਨਾਂ ਨਾਲ ਆ ਗਏ ਆ, ਬਹੁਮਤ ਇਹਨਾਂ ਦੇ ਕੋਲ ਆ। ਹੁਣ ਜੀਰੇ ਦਾ ਜਿਹੜਾ ਵਿਕਾਸ ਆ, ਉਹ ਪੂਰੇ ਜ਼ੋਰਾਂ ਨਾਲ ਚੱਲੇਗਾ। ਵੇਖਿਆ ਰਸਤੇ ਦੇ ਵਿੱਚ ਕੂੜੇ ਦੇ ਢੇਰ ਲੱਗੇ ਆ, ਸੜਕਾਂ ਟੁੱਟੀਆਂ ਪਈਆਂ। ਕਿਉਂਕਿ ਇਹ ਵੱਡਾ ਕਾਰਨ ਇਹੋ ਸੀ ਵੀ ਨਗਰ ਕੌਂਸਲ ਤੇ ਜਿਹੜਾ ਉਹ ਪਿਛਲੀਆਂ ਸਰਕਾਰਾਂ ਦੇ ਜਿਹੜੇ ਐਮਸੀ ਜਾਂ ਪਿਛਲੀਆਂ ਸਰਕਾਰਾਂ ਦੇ ਨੁਮਾਇੰਦੇ ਬੈਠੇ ਸਨ, ਹੁਣ ਸਰਕਾਰ ਨਾਲ ਰਲ ਕੇ ਨੁਮਾਇੰਦੇ ਚੱਲਣਗੇ ਤੇ ਸਰਕਾਰ ਵੱਲੋਂ ਇਹ ਗ੍ਰਾਂਟਾਂ ਲਿਆ ਕੇ ਕਟਾਰੀਆ ਸਾਹਿਬ ਇਹਨਾਂ ਨੂੰ ਦੇਣਗੇ ਤੇ ਵਿਕਾਸ ਕਰਾਉਣਗੇ।
ਸਰ, ਨਵੀਂ ਨਗਰ ਕੌਂਸਲ ਬਣਨ ਨਾਲ ਤੁਹਾਨੂੰ ਲੱਗਦਾ ਹੈ ਕਿ ਜੀਰਾ ਸ਼ਹਿਰ ਦਾ ਕੋਈ ਸੁਧਾਰ ਹੋਵੇਗਾ?
ਬਿਲਕੁਲ, ਉਹ ਮੈਂ ਗੱਲ ਪਹਿਲਾਂ ਹੀ ਕਹੀ ਆ, ਮੈਂ ਆਉਂਦਿਆਂ ਵੇਖ ਕੇ ਆਇਆ ਸ਼ਹਿਰ ਦੇ ਵਿੱਚ ਦੀ ਕੂੜੇ ਦੇ ਢੇਰ ਲੱਗੇ, ਬੁਰੀ ਹਾਲਤ ਆ। ਜੀਰਾ ਨਗਰ ਕੌਂਸਲ ਦੇ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ, ਉਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਸੰਗਤ ਨੂੰ, ਲੋਕਾਂ ਨੂੰ ਇਹ ਹੁੰਦਾ, ਵੋਟਰਾਂ ਸਪੋਰਟਰਾਂ ਨੂੰ ਵੀ ਸਰਕਾਰ ਆ ਜਿਹਦੀ, ਉਹਦੇ ਕਾਰਨ ਇਹ ਕੰਮ ਰੁਕੇ ਆ। ਪਰ ਕੰਮ ਕਿਤੇ ਨਾ ਕਿਤੇ ਜਦੋਂ ਨਗਰ ਕੌਂਸਲ ਦੇ ਵਿੱਚ ਪ੍ਰਧਾਨ, ਕੌਂਸਲਰ ਜਿਹਦੇ ਹੋਣ, ਕੰਮ ਤੇ ਉਹਨੇ ਹੀ ਕਰਾਉਣਾ ਹੁੰਦਾ। ਉਹ ਇਸੇ ਕਰਕੇ, ਵਜ੍ਹਾ ਕਰਕੇ ਕੰਮ ਰੁਕੇ ਸੀ। ਹੁਣ ਉਹ ਕੰਮ ਸਾਰੇ ਤੇਜ਼ੀ ਨਾਲ ਚੱਲਣਗੇ।
ਇੱਕ ਮਿੰਟ, ਤੁਸੀਂ
ਇਹ ਵੇਖੋ, ਕਟਾਰੀਆ ਸਾਹਿਬ ਜਿਹੜਾ ਵੀ ਰੂਟ ਮੈਨੂੰ ਕਹਿਣਗੇ, ਜਿਹੜੇ ਵੀ ਪਾਸੇ ਬੱਸਾਂ ਨਹੀਂ ਹੈਗੀਆਂ, ਕਟਾਰੀਆ ਸਾਹਿਬ ਮੈਨੂੰ ਦੱਸਣਗੇ ਤੇ ਉਹ ਫੌਰੀ ਲੱਗਣਗੀਆਂ ਬੱਸਾਂ ਜੀ, ਕੋਈ ਗੱਲ ਨਹੀਂ। ਉਹ ਵੀ ਮੈਂ ਕਟਾਰੀਆ ਸਾਹਿਬ ਨੂੰ ਮੈਂ ਦੱਸੀ ਆ ਵੀ ਇਹਨਾਂ ਦੀ ਨਗਰ ਕੌਂਸਲ ਦੇ ਅੰਡਰ ਆ ਉਹ ਬੱਸ ਸਟੈਂਡ ਆ ਜਿਹੜਾ, ਉਹ ਸਾਡਾ ਡਿਪਾਰਟਮੈਂਟਲ ਨਹੀਂ ਗਾ, ਉਹ ਨਗਰ ਕੌਂਸਲ ਦੇ ਅੰਡਰ ਆ। ਨਗਰ ਕੌਂਸਲ ਉਹਦੇ ਪੈਸੇ ਜਾਰੀ ਕਰੇਗਾ ਤੇ ਉਹ ਬਣ ਜੂਗਾ, ਕੋਈ ਗੱਲ ਨਹੀਂ ਇਹੋ ਜਿਹੀ। ਜੇ ਪਹਿਲਾਂ ਜਾਂਦੀ ਸੀ, ਮੈਂ ਜੀਐਮ ਸਾਹਿਬ ਨਾਲ ਹੁਣੇ ਗੱਲ ਕਰਦਾ ਵੀ ਜਿਹੜੀ ਜਾਂਦੀ ਕਿਉਂ ਰੁਕੀ ਆ, ਉਹਨੂੰ ਚਾਲੂ ਕਰੋ, ਹੁਣੇ ਆਪਾਂ ਕਰ ਲੈਨੇ ਗੱਲ।
ਇੱਕ ਇੱਥੇ ਤੁਹਾਡੇ ਕੋਲੇ ਮਹਿਕਮਾ ਤਾਂ ਨਹੀਂ, ਪਰ ਤੁਸੀਂ ਸਿਫਾਰਿਸ਼ ਕਰਕੇ ਉਹਨੂੰ ਵੱਧ ਕੋਟਾ ਕਰਾਉਣ ਲਈ ਮਤਲਬ ਮੰਗ
ਕੋਈ ਸਿਫਾਰਿਸ਼ ਕਰੋਗੇ ਜਾਂ ਕਿਵੇਂ?
ਬਿਲਕੁਲ ਜੀ, ਜਿੱਥੇ ਕੋਈ ਲੋੜ ਹੋਊਗੀ ਸਾਡੇ ਭੈਣਾਂ ਭਰਾਵਾਂ ਨੂੰ, ਸੰਗਤ ਦੇ ਕੰਮ ਕਰਾਂਗੇ, ਸੰਗਤ ਲਈ ਖੜੇ ਆ। ਜਿਹੜੀ ਕੋਈ ਦਿੱਕਤ ਆ, ਪਰੇਸ਼ਾਨੀ ਆ, ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਤੇ ਉਹ ਹੱਲ ਕਰਾਵਾਂਗੇ।